ਕਰਕੇ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਕਿ ਤੁਸੀਂ ਆਪਣੇ ਕੀਮਤੀ ਜ਼ਿੰਦਗੀ ਦੇ ਜੋ ਟੀਚਰ ਸਾਹਿਬਾਨ ਤੁਹਾਨੂੰ ਹੋਮਵਰਕ ਕਰਾਉਂਦੇ ਨੇ, ਤੁਸੀਂ ਇਹਨਾਂ ਨੂੰ ਕਾਪੀਆਂ ਦੇ ਉੱਤੇ ਹੋਮਵਰਕ ਰੋਜ਼-ਰੋਜ਼ ਆਪਣਾ ਕੰਪਲੀਟ ਕਰਕੇ ਉਹਨੂੰ ਰੋਜ਼-ਰੋਜ਼ ਯਾਦ ਕਰੋ। ਜੇ ਯਾਦ ਕਰੋਗੇ ਤੇ ਤੁਹਾਨੂੰ ਪੇਪਰਾਂ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਊਗੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਐਜੂਕੇਸ਼ਨ ਦੀ ਬਹੁਤ ਲੋੜ ਆ। ਸਾਡਾ ਪੰਜਾਬ ਜਿਹੜਾ ਵਾ ਐਜੂਕੇਸ਼ਨ ਤੋਂ ਬਹੁਤ ਪਿੱਛੇ ਜਾ ਰਿਹਾ ਹੈ। ਜੇ ਤੁਸੀਂ ਪੜ੍ਹੋਗੇ ਤੇ ਵੱਡੇ ਵੱਡੇ ਅਫਸਰ ਬਣੋਗੇ, ਆਈਪੀਐਸ ਅਫਸਰ ਬਣ ਕੇ ਵੱਡੀਆਂ ਵੱਡੀਆਂ ਕੁਰਸੀਆਂ ਦੇ ਉੱਤੇ ਸਰਕਾਰ ਦੇ ਨੁਮਾਇੰਦੇ ਬਣੋਗੇ। ਪਰ ਲੋੜ ਆ ਸਾਨੂੰ ਪੜ੍ਹਾਈ ਦੀ। ਅੱਜ ਯੂਪੀ, ਬਿਹਾਰ, ਉੱਥੋਂ ਦੇ ਜਿਹੜੇ ਬੱਚੇ ਆ ਪੜ੍ਹ ਕੇ ਆਈਪੀਐਸ ਅਫਸਰ ਸਾਡੇ ਪੰਜਾਬ ਦੇ ਵਿੱਚ ਲੱਗ ਰਹੇ ਆ, ਪਰ ਸਾਡੇ ਪੰਜਾਬ ਦੀ ਬਦਕਿਸਮਤੀ ਇਹ ਆ ਕਿ ਸਾਡੇ ਬੱਚੇ ਅੱਜ ਨਾ ਪੜ੍ਹਨ ਕਾਰਨ ਵੱਡੇ ਵੱਡੇ ਅਫਸਰ ਨਹੀਂ ਬਣ ਰਹੇ, ਜਿਹਦੇ ਕਰਕੇ ਸਾਡਾ ਪੰਜਾਬ ਦਾ ਭਵਿੱਖ ਬਹੁਤ ਜ਼ਿਆਦਾ ਪਿੱਛੇ ਜਾ ਰਿਹਾ ਹੈ। ਤੁਹਾਨੂੰ ਇਹ ਮੈਸੇਜ ਆ ਕਿ ਤੁਹਾਡੇ ਮਾਪਿਓ ਮਿਹਨਤ ਕਰਕੇ ਤੁਹਾਨੂੰ ਸਕੂਲ ਭੇਜਦੇ ਨੇ, ਹਰ ਇੱਕ ਚੀਜ਼ ਸਮੇਂ ਦੇ ਨਾਲ ਪ੍ਰੋਵਾਈਡ ਕਰਾਉਂਦੇ ਨੇ। ਤੁਸੀਂ ਆਪਣੇ ਮਾਪਿਓ ਦੀ ਮਿਹਨਤ ਨੂੰ ਸਫਲ ਕਰਨਾ ਏ, ਟੀਚਰ ਸਾਹਿਬਾਨਾਂ ਦੀ ਮਿਹਨਤ ਨੂੰ ਸਫਲ ਕਰਨਾ ਏ। ਪੜ੍ਹਾਈ ਬਹੁਤ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਏ, ਇਹਨੂੰ ਜ਼ਰੂਰ ਪੜ੍ਹੋ। ਜੇ ਤੁਹਾਡੇ ਕੋਲ ਗਿਆਨ ਆ ਤੇ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਹਰਾ ਨਹੀਂ ਸਕਦੀ।
ਲਓ ਜੀ, ਰੇਸ਼ਮ ਸਿੰਘ ਗੁਮਾਨਪੁਰਾ, ਜਿਨ੍ਹਾਂ ਨੇ ਬਹੁਤ ਦੇਖਿਆ ਕਿ ਇੱਕ ਪੜ੍ਹਾਈ ਵਿੱਦਿਆ ਅਣਮੁੱਲ ਵਿੱਦਿਆ ਔਰ ਇਹ ਤੋਂ ਇਲਾਵਾ ਹੋਰ ਕੁਛ ਨਹੀਂ ਹੈ। ਪੜ੍ਹ ਕੇ ਤੇ ਆਪਣਾ, ਆਪਣੇ ਦੇਸ਼ ਦਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਦੇ ਨਾਲ ਆਪਣੇ ਗੁਰੂ ਜਿਹੜੇ ਆ, ਟੀਚਰ ਸਾਹਿਬਾਨ, ਉਹਨਾਂ ਦਾ ਨਾਮ ਰੋਸ਼ਨ ਕਰੋਗੇ। ਤੇ ਅੱਜ ਹੁਣ ਜੁੜ ਚੁੱਕੇ ਨੇ ਸਰਬਜੀਤ ਸਿੰਘ ਗੁਮਾਨਪੁਰਾ, ਉੱਘੇ ਸਮਾਜ ਸੇਵੀ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਅੱਜ ਦੇ ਇਸ ਵਿਸ਼ੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਟੀਮ ਹਰ ਸਾਲ ਦੀ ਤਰ੍ਹਾਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਵੱਖ ਪਿੰਡਾਂ ਵਿੱਚ ਜਾ ਕੇ, ਵੱਖ ਸਕੂਲਾਂ ਵਿੱਚ ਜਾ ਕੇ, ਐਲੀਮੈਂਟਰੀ ਸਕੂਲਾਂ ਵਿੱਚ, ਮਿਡਲ ਸਕੂਲਾਂ 'ਚ ਜਾ ਕੇ ਅਸੀਂ ਐਜੂਕੇਸ਼ਨ ਨੂੰ ਬੱਚਿਆਂ 'ਚ ਚੇਤਨਾ ਜਾਗਰਤੀ ਪੈਦਾ ਕਰਨ ਲਈ ਇਹ ਸਟੇਸ਼ਨਰੀ ਪ੍ਰੋਵਾਈਡ ਕਰਾਉ ਰਹੇ ਹਾਂ। ਅੱਜ ਟੀਮ ਸਾਡੀ ਵੱਖ-ਵੱਖ ਸਕੂਲਾਂ ਦਾ ਦੌਰਾ ਕਰਕੇ, ਵੱਖ-ਵੱਖ ਸਕੂਲਾਂ 'ਚ ਸਟੇਸ਼ਨਰੀ ਪ੍ਰੋਵਾਈਡ ਕਰਾ ਕੇ ਅੱਜ ਮਿਡਲ ਸਕੂਲ ਕਠਾਣੀਆਂ ਮੋੜ ਰਾਮਪੁਰਾ ਤੇ ਐਲੀਮੈਂਟਰੀ ਸਕੂਲ ਕਠਾਣੀਆਂ ਪਿੰਡ ਰਾਮਪੁਰਾ ਵਿਖੇ ਹਾਜ਼ਰ ਹੋਏ ਹਾਂ। ਅਸੀਂ ਪਹਿਲਾਂ ਤਾਂ ਪ੍ਰਿੰਸੀਪਲ ਸਾਹਿਬ ਦਿਨੇਸ਼ ਕੁਮਾਰ ਜੀ ਦਾ ਬਹੁਤ ਧੰਨਵਾਦੀ ਹਾਂ। ਅਸੀਂ ਟੀਚਰ ਸਾਹਿਬਾਨਾਂ ਦੇ ਬਹੁਤ ਧੰਨਵਾਦੀ ਜਿਨ੍ਹਾਂ ਨੇ ਸਾਡੀ ਟੀਮ ਨੂੰ ਸਮਾਂ ਦਿੱਤਾ, ਬੱਚਿਆਂ ਨੇ ਸਮਾਂ ਦਿੱਤਾ। ਸਾਡਾ ਮੁੱਖ ਉਦੇਸ਼ ਇਹ ਹੈ ਕਿ ਸਾਡੀ ਪੰਜਾਬ ਦੀ ਜੋ ਐਜੂਕੇਸ਼ਨ ਦਾ ਲੈਵਲ ਹੈ, ਬਹੁਤ ਡਾਊਨ ਹੋ ਗਿਆ। ਜਿਸ ਤਰ੍ਹਾਂ ਸਾਡਾ ਪੰਜਾਬ ਦਾ ਪਾਣੀ ਡਾਊਨ ਹੋ ਗਿਆ, ਇਸ ਤਰ੍ਹਾਂ ਸਾਡੀ ਐਜੂਕੇਸ਼ਨ ਦਾ ਲੈਵਲ ਡਾਊਨ ਹੋ ਗਿਆ। ਉੜੀਸਾ, ਕੇਰਲਾ, ਤਾਮਿਲਨਾਡੂ, ਉੱਥੇ ਐਜੂਕੇਸ਼ਨ ਇੰਨੀ ਲੋਕਾਂ ਨੇ ਲਈ ਹੈ ਕਿ ਉੱਥੇ ਜਿਹੜਾ ਹਰ ਇਨਸਾਨ ਬਹੁਤ ਪੜ੍ਹਿਆ ਲਿਖਿਆ, ਉਹਨਾਂ ਦੀ ਸੋਚ ਵੱਡੀ ਆ।
ਪਰ ਬਦਕਿਸਮਤੀ ਸਾਡੀ ਪੰਜਾਬ ਦੀ ਕਿ ਐਜੂਕੇਸ਼ਨ ਦਾ ਮਿਆਰ ਨੀਵਾਂ ਹੋਣ ਕਰਕੇ ਸਾਡੇ ਬੱਚੇ ਦਸਵੀਂ ਤੋਂ ਬਾਅਦ ਅਗਾੜੀ ਪੜ੍ਹ ਨਹੀਂ ਰਹੇ। ਅਸੀਂ ਬੱਚਿਆਂ ਨੂੰ ਇਹ ਸਟੇਸ਼ਨਰੀ ਜੋ ਪ੍ਰੋਵਾਈਡ ਕਰ ਰਹੇ ਹਾਂ ਕਿ ਇਹਦਾ ਮਤਲਬ ਕਿ ਲੋਕਾਂ ਜਾਗਰਤ ਕਰਨਾ, ਬੱਚਿਆਂ ਨੂੰ ਜਾਗਰੂਕ ਕਰਨਾ, ਐਜੂਕੇਸ਼ਨ ਕਿ ਐਜੂਕੇਸ਼ਨ ਕੀ ਚੀਜ਼ ਆ। ਬੱਚਿਓ, ਐਬਰਾਹਿਮ ਲਿੰਕਨ ਪਹਿਲਾ ਰਾਸ਼ਟਰਪਤੀ ਹੋਇਆ ਅਮਰੀਕਾ ਦਾ ਜਿਹਨੂੰ ਐਜੂਕੇਸ਼ਨ ਬਾਰੇ ਪਰਿਵਾਰ ਨਹੀਂ ਪ੍ਰੋਵਾਈਡ ਕਰਾ ਸਕਦਾ, ਪਰ ਐਜੂਕੇਸ਼ਨ ਲੈਣਾ ਚਾਹੁੰਦਾ ਸੀ। ਉਹਦੇ ਲਾਈਟਾਂ ਵੀ ਨਹੀਂ ਘਰ ਨਹੀਂ ਸੀ, ਦੀਵੇ ਨਹੀਂ ਸੀ, ਪਰ ਉਹਨੇ ਸੜਕਾਂ ਉੱਤੇ ਆਪੇ ਲਿਖ ਲਿਖ ਕੇ ਪੜ੍ਹਾਈ ਕੀਤੀ ਤੇ ਪਹਿਲਾ ਰਾਸ਼ਟਰਪਤੀ ਅਮਰੀਕਾ ਦਾ ਬਣਿਆ। ਸਾਡੇ ਚੀਫ ਜਸਟਿਸ ਕਟਾਜੂ ਜੀ, ਜਿਹੜੇ ਸੁਪਰੀਮ ਕੋਰਟ ਤੋਂ ਰਿਟਾਇਰ ਹੋਏ, ਉਹਨਾਂ ਵੀ ਸਾਡੇ ਦੇਸ਼ ਨੂੰ ਇੱਕ ਸੰਦੇਸ਼ ਦਿੱਤਾ ਕਿ ਆਪਣਾ ਮਾਂ-ਬਾਪ ਥੋੜਾ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾਵੇ, ਮੰਦਰਾਂ ਗੁਰਦੁਆਰਿਆਂ 'ਚ ਨਾ ਜਾਵੇ, ਮੰਦਰਾਂ ਗੁਰਦੁਆਰਿਆਂ 'ਚ ਗੋਲਕ 'ਚ ਪੈਸਾ ਨਾ ਪਾਵੇ, ਆਪਣੇ ਬੱਚੇ ਨੂੰ ਪੈਨਸਲ ਤੇ ਕਿਤਾਬਾਂ ਲੈ ਕੇ ਦੇ ਕੇ, ਐਜੂਕੇਸ਼ਨ ਦੇ ਕੇ ਚੰਗੇ ਇਨਸਾਨ ਬਣਾਵੇ। ਪਰ ਬਦਕਿਸਮਤੀ ਸਾਡੇ ਮਾਂ-ਬਾਪ ਸਾਡੇ ਡੇਰਿਆਂ ਦੇ ਵਿੱਚ ਫਸ ਕੇ, ਸਾਡੇ ਬਾਬਿਆਂ ਦੇ ਅੰਧ ਵਿਸ਼ਵਾਸਾਂ 'ਚ ਫਸ ਕੇ, ਅਸੀਂ ਗਿਰਜਿਆਂ ਦੇ ਚੱਕਰਾਂ 'ਚ ਫਸ ਕੇ ਅਸੀਂ ਬਾਬਿਆਂ ਨੂੰ ਤਾਂ ਪਾਲ ਰਹੇ, ਪਰ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਤੋਂ ਅਸਮਰੱਥ ਹੋ ਗਏ। ਅਸੀਂ ਇਹ ਬੇਨਤੀ ਕਰਦੇ ਹਾਂ ਸਾਰੇ ਸਮਾਜ ਦੇ ਉਹਨਾਂ ਚੰਗੇ ਇਨਸਾਨਾਂ ਨੂੰ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਧਨ ਦੌਲਤ ਨਾਲ ਇੱਥੇ ਭੇਜਿਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਚੰਗ ਆਪਣੇ ਆਪਣੇ ਦਸਵੰਧ ਕੱਢ ਕੇ ਇਹਨਾਂ ਬੱਚਿਆਂ ਦੇ ਜੀਵਨ ਨੂੰ ਚੰਗਾ ਬਣਾਉਣ ਲਈ ਇੱਕ ਉਪਰਾਲਾ ਕਰੀਏ, ਉਹਨਾਂ ਨੂੰ ਐਜੂਕੇਸ਼ਨ ਦੇਣ ਲਈ ਚੰਗੀਆਂ ਕਿਤਾਬਾਂ, ਚੰਗੀ ਸਹੂਲਤ ਦਵਾਈਏ ਤੇ ਨਾਲ ਜਿਹੜੇ ਗਰੀਬ ਲੋਕ ਦਵਾਈਆਂ ਲੈਣ ਤੋਂ ਸਮਰੱਥ, ਉਹਨਾਂ ਨੂੰ ਦਵਾਈ ਵੀ ਪ੍ਰੋਵਾਈਡ ਕਰਾ ਸਕੀਏ।
ਲਓ ਜੀ, ਸਰਬਜੀਤ ਸਿੰਘ ਗੁਮਾਨਪੁਰਾ ਜੋ ਉੱਘੇ ਸਮਾਜ ਸੇਵੀ ਆ, ਉਹਨਾਂ ਨੇ ਕਿਹਾ ਵੀ ਬਾਹਰ ਦੀਆਂ ਜਿੰਨੇ ਸਟੇਟ ਪੜ੍ਹ ਕੇ ਆਈ ਪੀ ਐਸ, ਪੀ ਸੀ ਐਸ ਜਾਂ I S ਅਫਸਰ ਬਣਿਆ, ਪਰ ਸਾਡੇ ਪੰਜਾਬ ਦੇ ਵਿੱਚ ਐਜੂਕੇਸ਼ਨ ਤੋਂ ਪਛੜਦਾ ਜਾ ਰਿਹਾ ਅਤੇ ਸਾਨੂੰ ਇਹ ਵਿੱਦਿਆ ਦੀ ਬਹੁਤ ਜ਼ਰੂਰਤ ਹੈ। ਅਤੇ ਲਓ ਜੀ, ਸਾਡੇ ਜੁੜ ਚੁੱਕੇ ਨੇ ਸ੍ਰੀ ਦਰੀਸ਼ ਕੁਮਾਰ ਜੀ, ਜੋ ਇੱਥੇ ਇੰਚਾਰਜ ਨੇ ਕਠਾਣੀ ਸਕੂਲ ਦੇ। ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ ਵੀ ਅੱਜ ਦਾ ਜਿਹੜਾ ਮੈਸੇਜ ਆ, ਜੋ ਇੱਕ ਉੱਘੇ ਸਮਾਜ ਸੇਵੀ ਆਏ ਆ, ਇਹਨਾਂ ਬਾਰੇ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਔਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਕਿ ਇੱਕ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਕਿ ਇਹ ਛੋਟੇ ਛੋਟੇ ਬੱਚੇ ਜਿਹੜੇ ਆ, ਇਹਨਾਂ ਨੂੰ ਇੱਕ ਚੰਗੀ ਸੇਧ ਦੇ ਰਹੇ ਆ ਕਿ ਇਹਨਾਂ ਨੂੰ ਪੈਨਸਲ ਕਾਪੀਆਂ ਦਿੱਤੀਆਂ ਜਾ ਰਹੀਆਂ ਕਿ ਇਹ ਇੱਕ ਪੜ੍ਹਨਗੇ, ਇੱਕ ਸਹੀ ਦਿਸ਼ਾ ਵੱਲ ਜਾਣਗੇ। ਦੂਜਾ, ਸਰ ਨੇ ਬਹੁਤ ਵਧੀਆ ਗੱਲ ਕੀਤੀ ਕਿ ਤੁਸੀਂ ਪ੍ਰਾਈਵੇਟ ਸਕੂਲਾਂ 'ਚ ਜਾ ਕੇ ਕਿਉਂ ਖਰਾਬ ਹੋ ਰਹੇ ਜੇ, ਉੱਥੇ ਇੰਨੀ ਫੀਸ ਹੈ ਲੇਕਿਨ ਟੀਚਰ ਜਿਹੜੇ ਰੱਖੇ ਹੋਏ ਆ ਉਹ ਸਿਰਫ ਪਲੱਸ ਟੂ ਆ। ਬਹੁਤ ਵਧੀਆ ਇਹਨਾਂ ਨੇ ਐਨਾਲਿਸਿਸ ਕੀਤਾ, ਇਹਨਾਂ ਨੇ ਪੂਰਾ ਆਪਣੇ ਇਸ ਏਰੀਏ ਦੀ ਸਟੱਡੀ ਕੀਤੀ ਹੈ, ਜਿਸ 'ਚੋਂ ਇਹਨਾਂ ਨੂੰ ਪਤਾ ਲੱਗ ਰਿਹਾ ਵਾ ਕਿ ਉਹ ਇੱਕ ਦੁਕਾਨਦਾਰੀ ਖੁੱਲ੍ਹੀ ਹੋਈ ਹੈ। ਉਹ ਸਿਰਫ ਦੁਕਾਨਾਂ ਖੁੱਲ੍ਹੀਆਂ ਹੈ, ਉਹਨਾਂ ਨੇ ਤੁਹਾਡੀ ਪੈਸੇ ਜਿਹੜੇ ਖਿੱਚਣੇ ਆ, ਲੇਕਿਨ ਜਿੰਨੇ ਵੈਲ ਕੁਆਲੀਫਾਈਡ ਟੀਚਰ ਸਰਕਾਰੀ ਸਕੂਲਾਂ 'ਚ ਹੈ, ਜਿੰਨੀਆਂ ਫੈਸਿਲਿਟੀਆਂ ਸਰਕਾਰੀ ਸਕੂਲਾਂ 'ਚ ਹੈ, ਉਹ ਸਾਰੀਆਂ ਸਾਡੀਆਂ ਇੱਥੇ ਆ। ਇਸ ਕਰਕੇ ਮੈਂ ਸਾਰੇ ਬੱਚਿਆਂ ਨੂੰ ਵੀ ਕਹਿੰਦਾ ਵਾਂ ਕਿ ਜਿੰਨੇ ਤੁਹਾਡੇ ਲਾਗੇ ਚਾਗੇ ਬੱਚੇ ਆ, ਉਹਨਾਂ ਨੂੰ ਕਹੋ ਕਿ ਅਸੀਂ ਸਰਕਾਰੀ ਸਕੂਲਾਂ 'ਚ ਆਉਣਾ ਹੈ। ਔਰ ਮੈਂ ਆਪਣੀ ਟੀਮ ਵੱਲੋਂ, ਆਪਣੇ ਟੀਚਰਸ ਵੱਲੋਂ, ਸਾਰੇ ਆਹ ਵੱਲੋਂ, ਬਹੁਤ ਜ਼ਿਆਦਾ ਬੱਚਿਆਂ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਆਏ ਔਰ ਇੰਨੇ ਵਧੀਆ ਸਾਨੂੰ ਇਹ ਗਿਫਟ ਦੇ ਕੇ ਜਾ ਰਹੇ ਹੋ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਲਓ ਜੀ, ਤੁਸੀਂ ਦੇਖਿਆ ਕਿ ਸਾਡੇ
ਤੇ ਬਾਕੀ ਆਪੇ ਬਾਅਦ ਚ ਕਰਾ
ਇੱਥੇ ਦੇ ਇੰਚਾਰਜ ਕਠਾਣੀਆਂ ਸਕੂਲ ਦੇ ਦਿਨੇਸ਼ ਕੁਮਾਰ ਜੀ ਇੰਚਾਰਜ, ਉਹਨਾਂ ਵੱਲੋਂ ਕਿਹਾ ਕਿ ਅਸੀਂ ਜੋ ਪੂਰੀ ਟੀਮ ਜੋ ਉਪਰਾਲਾ ਕਰ ਰਹੇ ਹੈ, ਇਹ ਸ਼ਲਾਘਾਯੋਗ ਆ ਤੇ ਪੜ੍ਹਾਈ ਔਰ ਜੋ ਵਿੱਦਿਆ, ਇਹਨਾਂ ਇਹ ਵੀ ਕਿਹਾ ਵੀ ਸਭ ਤੋਂ ਉੱਤਮ ਹੈ ਸੇਵਾ ਜੋ ਵਿੱਦਿਆ ਦਾ।
ਬਸ ਤੇ ਮੁੜ ਕੇ ਬਾਅਦ ਚ ਤੁਸੀਂ ਆਪੇ ਉਧਰ ਨੂੰ ਮੂੰਹ ਕਰਕੇ
ਪੜ੍ਹਾਈ ਵਾਸਤੇ ਸਟਾਰਟਿੰਗ ਤੇ ਪੈਨ, ਪੈਨਸਲਾਂ ਔਰ ਜਿਹੜੀਆਂ ਚੀਜ਼ ਜ਼ਰੂਰਤਮੰਦ ਬੱਚਿਆਂ ਦੀਆਂ ਹੁੰਦੀਆਂ ਵਾ, ਬੈਗ ਵਗੈਰਾ, ਕੋਈ ਸਟੇਸ਼ਨਰੀ ਦਾ ਉਹ ਜੋ ਪ੍ਰੋਵਾਈਡ ਕੀਤਾ ਹੈ, ਬਹੁਤ ਇਹਨਾਂ ਦਾ ਚੰਗਾ ਔਰ ਸ਼ਾਨਦਾਰ ਉਪਰਾਲਾ ਕੀਤਾ ਜਾ ਰਿਹਾ ਤੇ ਕੀਤਾ ਜਾਂਦਾ ਹੈ ਹਰ ਸਾਲ।
ਬਾਕੀ ਬੈਠ, ਬਾਕੀ ਬਹਿ ਜਾਓ।
ਤੇ ਉਹ ਜਿਸ ਦੀਆਂ ਲੈ ਤਸਵੀਰ ਅਸੀਂ ਕਠਾਣੀਆਂ ਸਕੂਲ ਜੋ ਰਾਮਪੁਰ ਰੋਡ ਤੇ ਲਾਗੇ ਨਜ਼ਦੀਕ ਹੈ, ਪੰਜਾਬੀ ਬਾਗ ਲਾਗੇ, ਜਿਹਦੀ ਲੈ ਤਸਵੀਰ ਅਸੀਂ ਸਕੂਲ ਤੋਂ ਦਿਖਾ ਰਹੇ ਹਾਂ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਮਾਨਪੁਰਾ, ਅੰਮ੍ਰਿਤਸਰ।